ਪਚਾਨਵੇਂ ਇੱਕ ਦਾ ਅਖਾੜਾ ਤੁਹਾਡਾ ਇੱਕ YouTube ਤੇ ਪਿਆ, ਉਹਦੇ 'ਚ ਗੁਲਸ਼ਨ ਜੀ ਬਿਲਕੁਲ ਨਿਆਣੇ ਜਿਹੇ ਆ।
ਹਾਂ
ਮੈਂ ਬਹੁਤ ਛੋਟੀ ਸੀ ਭਰਾਵਾ ਉਦੋਂ, ਮੈਂ ਤਾਂ ਹੁਣ ਗੁੱਸੇ ਨੇ ਕਾਹਤੋਂ ਮੈਨੂੰ ਲਾਇਆ।
ਦੇਖੋ, ਚੰਨੀ ਸਾਹਿਬ ਨੇ ਆਉਣਾ ਸਾਢੇ ਛੇ ਵਜੇ ਤੇ ਅਸੀਂ ਚਾਰ ਵਜੇ ਅਖਾੜਾ ਸ਼ੁਰੂ ਕਰਤਾ ਜੀ।
ਠੀਕ ਹੈ। ਹੂੰ।
ਚੰਨੀ ਸਾਹਿਬ ਰਾਤ ਨੂੰ ਆਏ ਡੇਢ ਵਜੇ,
ਅੱਛਾ,
ਡੇਢ ਵਜੇ ਤੱਕ ਅਸੀਂ ਗਾਈ ਗਏ।
ਡੇਢ ਵਜੇ ਤੱਕ ਲੱਗੇ ਰਹੇ ਦਸ ਘੰਟੇ ਪੂਰੇ।
ਕੀ ਬਾਤ ਹੈ।
ਸਾਜੀ ਵੀ ਲੇਟ ਗਏ ਵਿਚਾਰੇ, ਮਰ ਗਏ। ਮੈਂ
ਸਾਡੇ ਨਾ ਪਿੰਡ ਇੱਕ ਬੰਦਾ ਆਉਂਦਾ ਹੁੰਦਾ ਸੀ, ਉਹ ਜੋਗੀ ਨਹੀਂ ਹੁੰਦੇ ਸੁਰਮਾ ਵੇਚਣ ਵਾਲੇ, ਉਹਨਾਂ ਨਾਲ ਨਾ ਤੁਹਾਡੀ ਇੱਕ ਫੋਟੋ ਸੀ ਤੇ ਉਹ ਫੋਟੋ ਲਾ ਕੇ ਤੇ ਉਹਨਾਂ ਨੇ ਸਾਡੇ ਅੱਧੇ ਪਿੰਡ ਨੂੰ ਸੁਰਮਾ ਵੇਚਤਾ।
ਹਾਂਜੀ ਹਾਂ ਹਾਂ ਹਾਂ, ਔਰ ਉਹਨਾਂ ਬੜਿਆਂ ਨੇ ਲਵਾਈਆਂ ਫੋਟੋਆਂ।
ਕਹਿੰਦੇ ਯਾਰ ਅਣਖੀਲਾ ਵੀ ਤਾਂ ਸਾਡੇ ਤੋਂ ਹੀ ਸੁਰਮਾ ਲੈਂਦਾ।
ਸਾਡੇ ਤੋਂ ਜ਼ੁਲਮ ਲੈਂਦਾ ਇੱਥੋਂ ਪਿਆ
ਨਹੀਂ ਪਰ ਬਾਈ ਲੱਗਦਾ ਨਹੀਂ ਹੈਗਾ ਵੀ ਇਹਦੇ ਪਿੱਛੇ ਮਨਜਿੰਦਰ ਜੀ ਦੀ ਵੀ ਇੱਕ ਤਪੱਸਿਆ ਜਿਹੜੀ ਤੁਹਾਨੂੰ ਕਦੇ-ਕਦੇ ਸੋਚਦੇ ਹੋ ਵੀ ਉਹ ਵੀ ਮਿਲੀ ਆ? ਕਿਉਂਕਿ ਮੈਂ ਦੇਖਦਾ ਵੀ ਤੁਸੀਂ,
ਤਪੱਸਿਆ ਹੀ ਸਾਰੀ ਇਹਨਾਂ ਦੀ, ਸਾਰੀ ਤਪੱਸਿਆ ਸੱਚੀ ਮੁੱਚੀ।
ਕਿਉਂਕਿ ਮੈਂ ਇੱਕ ਮੈਂ ਤੁਹਾਡਾ ਜ਼ਿਕਰ ਕਰ ਦਵਾਂ ਕਿ ਮੈਂ ਨਾ ਇੱਕ ਪਚਾਨਵੇਂ ਇੱਕ ਦਾ ਅਖਾੜਾ ਤੁਹਾਡਾ ਇੱਕ YouTube ਤੇ ਪਿਆ, ਉਹਦੇ 'ਚ ਗੁਲਸ਼ਨ ਜੀ ਬਿਲਕੁਲ ਨਿਆਣੇ ਜਿਹੇ ਆ
ਹਾਂ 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 ਬਿਲਕੁਲ ਬੱਚਾ ਜਿਹਾ।
ਇਹ ਸੀਗੀ ਛੋਟੀ ਜੀ, ਮੈਂ ਬਹੁਤ ਛੋਟੀ ਸੀ ਭਰਾਵਾ ਉਦੋਂ, ਮੈਂ ਤਾਂ ਹੁਣ ਗੁੱਸੇ ਨੇ ਕਾਹਤੋਂ ਮੈਨੂੰ ਲਾਇਆ।
ਤੇ ਤੁਸੀਂ ਜ਼ੋਰ ਲਾਈ ਜਾਂਦੇ ਹੋ।
ਦੇਖੋ, ਇਹ ਸਮਾਂ ਹੁੰਦਾ ਆ, ਜਿਹੜੀ ਇਹਨਾਂ ਦੀ ਉਮਰ ਬੱਚਿਆਂ ਦੀ, ਜੇ ਅੱਜ ਮਿਹਨਤ ਕਰ ਲੈਣਗੇ ਚਾਰ ਸਾਲ, ਸਾਰੀ ਜ਼ਿੰਦਗੀ ਵਰਤਣਗੇ।
ਹੂੰ ਹੂੰ ਬਿਲਕੁਲ ਬਿਲਕੁਲ
ਇਸ ਇਹ ਵੀ ਜ਼ਿੰਦਗੀ ਦੇ ਪੜਾਅ ਹੁੰਦੇ ਆ, ਉਮਰ ਦੇ ਪੜਾਅ ਹੁੰਦੇ ਵੀ ਕਿਹੜੀ ਉਮਰ 'ਚ ਅਸੀਂ ਕੀ ਕਰ ਸਕਦੇ ਹਾਂ।
ਬਿਲਕੁਲ। ਹੂੰ ਹੂੰ
ਜਿਹੜੀ ਸਿੱਖਣ ਵਾਲੀ ਉਮਰ ਉਹ ਹੋਰ ਹੁੰਦੀ ਹੈ ਤੇ ਕੰਮ ਕਰਕੇ ਵਿਖਾਉਣ ਵਾਲੀ ਉਮਰ ਹੋਰ ਹੈ।
ਇਹ ਸੱਚ
ਠੀਕ ਹੈ।
ਉਹ ਸਿੱਖਣ ਵਾਲੀ ਉਮਰ ਸੀ, ਸਿੱਖਿਆ ਰੱਜ ਕੇ, ਮਿਹਨਤ ਕੀਤੀ, ਬੰਦਗੀ, ਇਹ ਵੀ ਇੱਕ ਬੰਦਗੀ ਵੀ ਦਸ ਦਸ ਘੰਟੇ, ਅੱਠ ਅੱਠ ਘੰਟੇ ਰਿਆਜ਼ ਕਰੀ ਜਾਣਾ, ਗਾਈ ਜਾਣਾ ਬੈਠ ਕੇ, ਉਹ ਸਿਸਟਮ ਕੀਤਾ ਸੀ।
ਹੂੰ ਬਿਲਕੁਲ। ਹੂੰ
ਤਾਂ ਹੀ ਅੱਜ ਦਸ ਘੰਟੇ ਦੀ ਸਟੇਜ ਸਾਡੀ ਪਿਛਲੀਆਂ ਵੋਟਾਂ 'ਚ, ਐਮ ਐਲ ਏ ਦੇ ਇਲੈਕਸ਼ਨਾਂ 'ਚ ਸਾਹੋ ਕੇ ਭਲਵਾਨ ਖਲੋਤਾ ਸੀ
ਹੂੰ ਠੀਕ ਹੈ।
ਤੇ ਨਿਹਾਲ ਸਿੰਘ ਵਾਲੇ ਅਖਾੜਾ ਸੀ।
ਠੀਕ ਹੈ ਜੀ।
ਹਾਲਾਂਕਿ ਉਸ ਤੋਂ ਪਹਿਲਾਂ ਹੀ ਦੋ ਘੰਟੇ ਰਾਜਨਾਥ ਜੀ ਆਏ ਸੀ ਮੋਗੇ,
ਠੀਕ ਹੈ।
ਉੱਥੇ ਲਾ ਕੇ ਆਏ,
ਉੱਥੇ ਲਾ ਕੇ ਆਏ, ਗਾ ਕੇ ਆਏ ਆ। ਫਿਰ ਆ ਗਏ ਜੀ ਨਿਹਾਲ ਸਿੰਘ ਵਾਲੇ। ਇੱਥੇ ਆਉਣਾ ਸੀ ਚੰਨੀ ਸਾਹਿਬ ਨੇ, ਚੰਨੀ ਸਾਹਿਬ ਨੇ ਆਉਣਾ ਸੀ ਸਾਢੇ ਛੇ ਵਜੇ ਤੇ ਅਸੀਂ ਚਾਰ ਵਜੇ ਅਖਾੜਾ ਸ਼ੁਰੂ ਕਰਤਾ ਜੀ।
ਠੀਕ ਹੈ। ਠੀਕ ਹੈ। ਹੂੰ।
ਚੰਨੀ ਸਾਹਿਬ ਰਾਤ ਨੂੰ ਆਏ ਡੇਢ ਵਜੇ,
ਅੱਛਾ,
ਡੇਢ ਵਜੇ ਤੱਕ ਅਸੀਂ ਗਾਈ ਗਏ।
ਡੇਢ ਵਜੇ ਤੱਕ ਲੱਗੇ ਰਹੇ ਦਸ ਘੰਟੇ ਪੂਰੇ।
ਕੀ ਬਾਤ ਹੈ।
ਸਾਜੀ ਵੀ ਲੇਟ ਗਏ ਵਿਚਾਰੇ, ਮਰ ਗਏ। ਮੈਂ ਉਹਨਾਂ ਨੂੰ ਵਿਚਾਰਿਆਂ ਨੂੰ ਚਾਰਜਰ ਕਰਿਆ।
ਸਾਰੇ ਲੋਕ ਨਾ, ਵੈਸੇ ਇੱਕ ਹਾਸੇ ਵਾਲੀ ਗੱਲ ਆ, ਬੁਰਾ ਨਾ ਮਨਾ ਜਾਓ, ਸਾਰੇ ਲੋਕ ਕਹਿੰਦੇ ਵੀ ਪਹਿਲਾਂ ਜਦੋਂ ਮਨਜਿੰਦਰ ਗੁਲਸ਼ਨ ਛੋਟੀ ਲੱਗਦੀ, ਅਣਖੀਲਾ ਵੱਡਾ ਲੱਗਦਾ ਸੀ, ਹੁਣ ਅਣਖੀਲਾ ਛੋਟਾ, ਗੁਲਸ਼ਨ ਵੱਡੀ ਲੱਗਦੀ।
ਹੂੰ ਇਹ ਉਦੋਂ ਇਹ ਛੋਟਾ ਸੀ, ਮੈਂ ਵੱਡਾ ਸੀ, ਮੈਂ ਮੈਂ ਸਾਂਭਦਾ ਸੀ। ਹੁਣ ਇਹ ਵੱਡਾ, ਹੁਣ ਇਹ ਮੈਨੂੰ ਸਾਂਭਦਾ। ਗੱਲ ਮੁੱਕੀ।
ਕੀ ਬਾਤ ਹੈ। ਇਹ ਬਾਈ ਤੁਹਾਡਾ ਪਿਆਰ ਹੈ।
ਇਹ ਪਿਆਰ ਹੈ।
ਮੈਨੂੰ ਤੁਹਾਡੇ ਬਾਰੇ ਨਾ, ਮੈਂ ਮੇਰੇ ਮਨ 'ਚ ਦੋ ਚਾਰ ਗੱਲਾਂ ਜਿਹੜੀਆਂ ਮੈਂ ਅਕਸਰ ਨਾ, ਸਾਡੇ ਨਾ ਪਿੰਡ ਇੱਕ ਬੰਦਾ ਆਉਂਦਾ ਹੁੰਦਾ ਸੀ, ਉਹ ਜੋਗੀ ਨਹੀਂ ਹੁੰਦੇ ਸੁਰਮਾ ਵੇਚਣ ਵਾਲੇ, ਉਹਨਾਂ ਨਾਲ ਨਾ ਤੁਹਾਡੀ ਇੱਕ ਫੋਟੋ ਸੀ ਤੇ ਉਹ ਫੋਟੋ ਲਾ ਕੇ ਤੇ ਉਹਨਾਂ ਨੇ ਸਾਡੇ ਅੱਧੇ ਪਿੰਡ ਨੂੰ ਸੁਰਮਾ ਵੇਚਤਾ।
ਹਾਂਜੀ ਹਾਂ ਹਾਂ ਹਾਂ, ਔਰ ਉਹਨਾਂ ਬੜਿਆਂ ਨੇ ਲਵਾਈਆਂ ਫੋਟੋਆਂ।
ਕਹਿੰਦੇ ਯਾਰ ਅਣਖੀਲਾ ਵੀ ਤਾਂ ਸਾਡੇ ਤੋਂ ਹੀ ਸੁਰਮਾ ਲੈਂਦਾ।
ਸਾਡੇ ਤੋਂ ਜ਼ੁਲਮ ਲੈਂਦਾ। ਇਹ ਇਹ ਬਹੁਤ ਹੁੰਦੀ ਹੈ ਪਿਆਰ, ਸਹੀ ਗੱਲ ਹੈ।
ਨਹੀਂ, ਇਹ ਪਿਆਰ ਸੀ ਉਦੋਂ। ਕਿਉਂਕਿ ਭਾਈ ਹੁਣ ਕਿਵੇਂ ਕਰਦੇ ਹੋ ਡੀਲ? ਕਿਉਂਕਿ ਹੁਣ ਕਈ ਵਾਰੀ ਲੋਕ ਆ ਕਹਿੰਦੇ ਯਾਰ ਫੋਟੋ ਨਹੀਂ ਖਿਚਾਉਂਦਾ, ਇਹ 'ਚ ਐਟੀਟਿਊਡ ਆ ਗਿਆ ਇਦਾਂ ਹੁਣ।
ਨਹੀਂ ਨਹੀਂ, ਮੈਂ ਨਹੀਂ ਕਦੇ ਰੋਕਿਆ ਨਹੀਂ ਕਿਸੇ ਨੂੰ।
ਅੱਛਾ।
ਆ ਬਾਬਾ ਜੀ, ਮੈਂ ਕਦੇ ਵੀ ਕਿਸੇ ਨੂੰ ਇਹ ਨਹੀਂ ਕਿਹਾ ਵੀ ਫੋਟੋ ਨਹੀਂ ਕਰਾਉਣੀ ਖੜ ਕੇ।
ਏਦਾਂ ਕਦੇ ਵੀ ਨਹੀਂ ਹੋ ਸਕਦਾ।
ਹੂੰ
ਹਾਂ, ਇਹ ਹੁੰਦਾ ਕਿ ਵੀ ਭੀੜ ਹੁੰਦੀ ਇਹਨਾਂ ਨੂੰ ਗੱਡੀ 'ਚ ਪਾ ਦਈਦਾ।
ਕਈ ਵਾਰੀ ਮਾਹੌਲ ਇਦਾਂ ਦਾ ਵੀਰੇ ਬਣ ਜਾਂਦਾ ਵੀ ਸਾਨੂੰ ਨਿਕਲਣਾ ਪੈਂਦਾ।
ਕਈ ਵਾਰੀ ਹੁੰਦਾ ਵੀ ਕਾਹਲੀ 'ਚ ਜਾਣਾ ਪੈਂਦਾ, ਕਿਉਂਕਿ ਕਈਆਂ ਥਾਵਾਂ ਤੇ ਫੋਟੋਆਂ ਲਵਾਉਣ ਵਾਲੇ ਘੱਟ ਹੁੰਦੇ ਆ ਤੇ ਹੁੱਲੜਬਾਜ਼ੀ ਵੱਧ ਹੁੰਦੀ, ਚੀਕਾਂ ਕੂਕਾਂ, ਉੱਥੋਂ ਫਿਰ ਨਿਕਲਣ ਨੂੰ ਜੀ ਕਰਦਾ ਵੀ ਯਾਰ ਐਵੇਂ ਕਿਸੇ ਨਾਲ ਬੋਲਾਂਗੇ ਮਾੜਾ ਜਾਂ ਜਾਂ ਕੋਈ ਗਲਤ ਬੋਲਦੇ।
ਹੂੰ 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 ਬਿਲਕੁਲ, ਕੋਈ ਗਲਤ ਬੋਲਦਾ।
ਤੇ ਨਹੀਂ ਤੇ ਫੋਟੋ ਤਾਂ ਹੁਣ ਫੋਨ ਵੀ ਆ ਸਾਡੇ ਕੋਲੇ, ਕੋਈ ਬੱਚਾ ਫੋਨ ਕਰੇ, ਬਜ਼ੁਰਗ ਕਰੇ, ਕਿਸੇ ਨੂੰ ਕੰਮ ਹੈ ਜਾਂ ਨਹੀਂ ਹੈ, ਆਪਾਂ ਚੱਕੀ ਦਾ ਫੋਨ।
ਹੂੰ ਬਿਲਕੁਲ।
ਜੇ ਨਹੀਂ ਗੱਲ ਕਰਨ ਵਾਲੀ ਹੁੰਦੀ ਕਹੀਦਾ ਬਾਈ ਜੀ ਓਕੇ ਆ, ਜੇ ਕੋਈ ਵਧੀਆ ਗੱਲ ਕਰ ਕਰਦੇ ਆ ਵੀ ਐਂ ਤਾਂ ਰੱਖਿਆ ਹੀ ਨਹੀਂ ਕਦੇ ਵੀ ਫੋਟੋ ਨਹੀਂ
ਠੀਕ ਹੈ,
ਬਟ ਐਵੇਂ ਦਾ ਕਦੇ ਨਹੀਂ
ਲਵਾਉਣੀ, ਜਾਂ ਕਦੇ ਐਂ ਨਹੀਂ ਕਹਿਣਾ ਵੀ ਤੂੰ ਇੱਧਰ ਖੜ ਕੇ ਕਿਉਂ ਫੋਟੋ ਲਵਾਉਣ ਡਿਆ ਮੇਰੇ ਲਈ, ਨਾ ਸਵਾਲ ਹੀ ਨਹੀਂ ਯਾਰ।
ਐਵੇਂ ਨਹੀਂ ਰੱਖਿਆ। ਅੱਛਾ।
ਜਿੰਨਾ ਮੇਰੀ
ਐਟੀਟਿਊਡ ਨਾ ਹੈ, ਨਾ
ਹੂੰ।
ਜਿੰਨੀ ਮੇਰੀ ਇੱਜ਼ਤ ਉਦੋਂ ਜ਼ਿਆਦਾ ਇਹਨਾਂ ਦੀ ਹੈ।
ਕਦੇ ਆਊਗਾ।